ਸਤਿ ਸ੍ਰੀ ਅਕਾਲ ਦੋਸਤੋ, ਮੈਂ bhupindersinghchauhan ਜੱਸੀ ਪੌ ਵਾਲੀ। ਇਸ ਟਾਈਮ ਮੈਂ ਖੜਾ ਬਾਬਾ ਖਵਾਜਾ ਜੀ ਦੇ ਮੰਦਿਰ 'ਚ, ਜੋ ਆਪਣੇ ਅੱਜ ਇੱਥੇ ਚੌਲ ਕੱਢੇ ਜਾ ਰਹੇ, ਕੱਢੇ ਆ ਤੇ ਲੰਗਰ ਆ ਚੌਲਾਂ ਦਾ, ਤੇ ਸੇਵਕ ਸੇਵਾ ਕਰ ਰਹੇ ਆ। ਇਹ ਬਾਬਾ ਜੀ ਦਾ ਮੰਦਿਰ ਆ। ਤੇ ਸਾਰੀ ਆਪਣੀ ਮੰਦਿਰ ਕਮੇਟੀ ਬਾਬਾ ਖਵਾਜਾ ਜੀ ਦੀ ਮੰਨ ਲਾ ਵੀ ਅੱਜ ਚੌਲਾਂ ਦਾ ਲੰਗਰ ਲਾਇਆ ਹਨਾ, ਕੜਾਹ ਕੱਢਿਆ ਤੇ ਸੇਵਾ ਕਰੀ ਜਾਂਦੀ ਇੱਧਰ ਕਮੇਟੀ ਆਪਣੀ। ਤੇ ਬਾਈ ਸੇਠੀ ਜੀ, ਸਾਡੇ ਚਾਚਾ ਜੀ ਬਲਵੀਰ ਸਿੰਘ, ਕਪੂਰ ਸਿੰਘ ਤੇ ਗੁਰਜੰਟ ਸਿੰਘ ਤੇ ਬਾਈ ਬੂਟਾ ਸਿੰਘ। ਇਹ ਮੰਦਿਰ ਬਹੁਤ ਪੁਰਾਣਾ ਨਹੀਂ, ਇਹ ਮੰਦਿਰ 10-15 ਸਾਲ ਪਹਿਲਾਂ ਬਣਾਇਆ, ਜਦੋਂ ਇਹ ਪਿੰਡ ਬੱਝਾ ਸੀ ਸਾਡਾ ਜੱਸੀ ਪੌ ਵਾਲੀ ਬਾਈ ਜੀ। ਇਹ ਪਿੰਡ ਇੱਥੇ ਥੋੜਾ ਜਿਹਾ ਹੀ ਸੀ, ਇਹ ਪਿੰਡ ਉੱਚੇ ਥਾਂ ਸੀ, ਆਹ ਉੱਚਾ ਥਾਂ ਵੱਜਦਾ ਸੀ। ਇਹ ਪਿੰਡ ਦੇ ਬਾਹਰ-ਬਾਹਰ ਇਹ ਬਹੁਤ ਖੂਹ ਪੁਰਾਣਾ ਸੀ, ਜਿਵੇਂ ਪਿੰਡਾਂ 'ਚ ਖੂਹ ਨਹੀਂ ਹੁੰਦੇ ਜਿਹੜੇ ਦੇਖੇ ਹੋਣੇ ਆ ਤੁਸੀਂ ਖੂਹ, ਤੁਹਾਡੇ ਵੀ ਪਿੰਡ 'ਚ ਹੋਣਗੇ ਖੂਹ ਮੈਨੂੰ ਲੱਗਦੀ, ਜਿਹੜੇ ਮੰਨ ਲਾ ਬੋਕਿਆਂ ਨਾਲ ਪਾਣੀ ਭਰਦੇ ਹੁੰਦੇ ਸੀਗੇ। ਇਹ ਉਹ ਖੂਹ ਹੈ, ਪੰਚਾਇਤ ਨੇ ਇਹਨੂੰ ਢੱਕਤਾ ਸੀਗਾ ਪੁਰਾਣਾ ਹਨਾ। ਦੇਖੋ ਤੁਸੀਂ, ਇਹ ਕਾਫੀ ਡੂੰਘਾ ਹੈ। ਇੱਕ ਡੱਗੀ ਬਣੀ ਸੀ ਖੂਹ ਦੇ ਨਾਲ, ਇੱਥੇ ਮੰਨ ਲਾ ਵੀ ਉਹ ਡੱਗੀ 'ਚ ਪਾਣੀ ਪੈਂਦਾ ਸੀ ਆ ਕੇ ਇੱਧਰ, ਤੇ ਇਹਦੇ ਖੂਹ ਦੇ ਵਿੱਚ ਇੱਥੋਂ ਪਾਣੀ ਭਰਦੇ ਸੀ ਸਾਡੇ ਬਜ਼ੁਰਗ, ਪਾਣੀ ਘਰਾਂ 'ਚ ਪਾਣੀ ਜਾਂਦਾ ਸੀਗਾ। ਮੰਨ ਲਾ ਇਹ ਖੂਹ ਹੋਣਾ ਪੁਰਾਣਾ 150 ਸਾਲ ਦੇ ਲਗਭਗ, 200 ਸਾਲ ਵੀ ਹੋ ਸਕਦਾ, 200 ਸਾਲ ਇਹ ਪਹਿਲਾਂ ਇਹ ਮੇਰਾ ਪਿੰਡ ਬੱਝਿਆ ਸੀ। ਇਹਦੇ ਵਿੱਚ ਕੁਝ ਲੋਕ ਸਾਰੇ ਹੀ ਬਾਹਰੋਂ ਆਏ, ਕੋਈ ਟਮਾਣੇ ਆਇਆ, ਉਹ ਬਾਹਰੋਂ ਆਏ, ਅਸੀਂ ਦੰਦੀਵਾਲ ਚੌਹਾਨ ਸੀ, ਅਸੀਂ ਆਏ ਹਾਂ ਰੋੜੀ ਕੰਨੀਓਂ। ਤੇ ਸਾਰੇ ਅੱਜ ਲੰਗਰ ਦੀ ਸੇਵਾ ਚੱਲ ਰਹੀ ਹੈ ਤੇ ਵਰਤਾ ਰਹੇ ਹਨਾ। ਇਹ ਛੱਪੜ ਸੀਗਾ, ਇੱਥੇ ਬਹੁਤ ਗੰਦ ਸੀ, ਮੰਨ ਲਾ ਛੱਪੜ 'ਚ ਪਾਣੀ, ਗੰਦਾ ਪਾਣੀ ਸੀ ਪਿੰਡ ਦਾ ਪੈਂਦਾ। ਇਹ 2013 ਦੇ ਵਿੱਚ ਗੁਰਵਿੰਦਰ ਸਿੰਘ ਸਰਪੰਚ ਨੇ ਛੱਪੜ ਨੂੰ ਗੰਦਾ ਪਾਣੀ ਬੰਦ ਕਰਤਾ ਸੀਗਾ ਪੈਣੋਂ, ਤੇ ਉਹਨਾਂ ਦਾ ਸੁਪਨਾ ਸੀ ਵੀ ਪਾਰਕ ਬਣਾਵਾਂਗੇ। ਪਾਰਕ ਬਣ ਨਾ ਸਕੀ ਕਿਉਂਕਿ ਸਰਕਾਰ ਜਾਵੜੀ ਅਕਾਲੀ। ਉਦੋਂ ਬਾਅਦ ਦੂਜੀ ਪੰਚਾਇਤ ਨੇ ਛੱਪੜ ਕਾਫੀ ਡੂੰਘਾ ਪੱਟਤਾ ਨਾ, ਤੇ ਹੁਣ ਵੀ ਕੋਈ ਸੋਚ ਰਹੇ ਆ ਇਹਦੇ ਬਾਰੇ ਕਰਾਂਗੇ ਕੁਛ। ਤੇ ਇਹ ਬਾਈ ਆਪਣੇ ਸਾਰੇ ਕਮੇਟੀ ਆ ਨਾ, ਇਹ ਸਾਰਾ ਆਪਣੇ ਸਾਰਾ ਦੇਖ ਰੇਖ ਕਰਦੇ ਆ, ਮੰਦਿਰ ਦੀ ਸੇਵਾ ਕਰਦੇ ਆ। ਤੇ ਮੇਰੇ ਯਾਦ ਹੈ ਜਦੋਂ ਉਹ ਡੱਗੀ ਚੱਲਦੀ ਹੁੰਦੀ ਸੀ, ਇਹ ਤਾਂ ਬੰਦ ਹੋ ਗਿਆ, ਉਹਨਾਂ ਡੱਗੀ ਉਹ ਚੱਲਦੀ ਹੋਣੀ ਆ, ਗੱਲ ਇਹ 84-85 ਦੀ, ਐ ਇੱਧਰ ਪਿੰਡੋਂ ਉੱਚੇ ਥਾਂ 'ਚ ਸਾਡਾ ਘਰ ਸੀਗਾ ਤੇ ਉੱਥੋਂ ਅਸੀਂ ਐ ਸਾਹਮਣੇ ਮੇਰੀ ਮੰਮੀ ਵਰਗੀਆਂ ਨਾਲ ਆਉਂਦਾ ਮੈਂ ਸੀਗਾ ਉਦੋਂ 5-7 ਸਾਲ ਦਾ, ਤੇ ਸਾਰੀਆਂ ਔਰਤਾਂ ਪਿੰਡ ਦੀਆਂ ਹਨਾ ਉਹ ਡੱਗੀ ਤੋਂ ਪਾਣੀ ਲਾਉਂਦੀਆਂ ਜਿੱਥੇ ਉਹ ਗੀਰਾ ਮੰਨ ਲਾ, ਉਹ ਗੀਰਾ ਨਹੀਂ, ਉੱਥੋਂ ਪਾਣੀ ਲੈਣ ਆਉਂਦੀਆਂ ਹੁੰਦੀਆਂ ਸੀ। ਇੱਕ ਡੱਗੀ ਇੱਧਰ ਆ ਪਿੱਛੇ ਆਪਣੇ, ਇੱਧਰ ਡੱਗੀ ਉਹ ਦਲਿਤ ਭਾਈਚਾਰੇ ਵਾਲੀ ਲੱਗੀ ਵੱਜਦੀ ਹੈ, ਉੱਥੋਂ ਵੀ ਪਾਣੀ ਲਿਆਉਂਦੇ। ਤੇ ਅਸੀਂ ਐਂ ਸਰਾਏ ਆਉਂਦੇ ਹੁੰਦੇ ਸੀ ਉਦੋਂ ਪਾਣੀ ਲੈਣ 84-85 ਦੇ ਵਿੱਚ, ਕਿਉਂਕਿ ਉਦੋਂ ਪਿੰਡ ਦੇ ਵਿੱਚ ਬਹੁਤੇ ਨਲਕੇ ਨਹੀਂ ਹੁੰਦੇ ਸੀ, ਨਾ ਹੀ ਕੋਈ ਪਾਣੀ ਦਾ ਪ੍ਰਬੰਧ ਹੁੰਦਾ ਸੀ। ਵਾਟਰ ਬਾਕਸ ਸੀਗਾ ਤੇ ਉਹ ਵੀ ਉਸ ਟਾਈਮ 1977 ਚ ਬਣਾਇਆ ਸੀ ਬਾਦਲ ਸਾਹਿਬ ਨੇ, ਤੇ ਉਹਦੇ ਵਿੱਚ ਉਹ ਛੋਟਾ ਸੀ ਉਸ ਟਾਈਮ, ਮਤਲਬ ਪਿੰਡ ਵੀ ਛੋਟਾ ਸੀ ਤੇ ਪਾਣੀ ਜਿਹੜਾ ਸਾਡਾ ਕੱਸੀ ਤੋਂ ਟੇਲਾਂ ਕਰਕੇ ਆਉਂਦਾ ਨਹੀਂ ਸੀ। ਇਸ ਕਰਕੇ ਮੰਨ ਲਾ ਵੀ ਪਾਣੀ ਉਹ 2-2 ਇੰਚ ਦੀਆਂ ਪਾਈਪਾਂ ਪਾਈਆਂ ਹੁੰਦੀਆਂ ਸੀ। ਉਹ ਸੀਗਾ 12-13 ਕਨੈਕਸ਼ਨ ਵਾਲਾ ਹੀ ਸੀਗਾ, ਜਿਵੇਂ ਵੀ ਸੱਥ 'ਚ 12-13 ਕਨੈਕਸ਼ਨ ਹੀ ਖੁੱਲ੍ਹਦੇ ਹੁੰਦੇ ਸੀਗੇ ਉਹਦੇ। ਉਦੋਂ ਬਾਅਦ ਲੋਕਾਂ ਨੇ ਜ਼ਿਆਦਾ ਕਨੈਕਸ਼ਨ ਲਾਉਣ ਕਰਕੇ ਉਹ ਵਾਟਰ ਬਾਕਸ ਦਾ ਪਾਣੀ ਘਰਾਂ 'ਚ ਜਾਣੋਂ ਹਟ ਗਿਆ ਸੀ ਲੋਕਾਂ ਦੇ, ਕਿਉਂਕਿ ਜਦੋਂ ਕਨੈਕਸ਼ਨ ਬਾਹਲੇ ਹੋ ਗਏ, ਸਾਰੀ ਉਹਦੀ ਕੰਪੈਸਿਟੀ ਸੀ 12 ਕਨੈਕਸ਼ਨਾਂ ਦੀ, ਵੀ ਸੱਥ 'ਚ ਹੀ ਖੁੱਲ੍ਹਦਾ ਸੀ, ਉਹ ਉੱਥੋਂ ਭਰ ਲੈਂਦੇ। ਨਲਕੇ ਬਹੁਤੇ ਨਹੀਂ ਸੀ ਕਿਉਂਕਿ ਪਿੰਡ 'ਚ ਗਰੀਬੀ ਸੀ ਜਿਹੜੀ, ਮੰਨ ਲਾ ਪਾਣੀ ਦਾ ਕੋਈ ਪ੍ਰਬੰਧ ਨਹੀਂ ਸੀ ਖੇਤਾਂ ਨੂੰ। ਤੇ ਇੱਥੋਂ ਹੀ ਸਾਡੇ ਇਹਨਾਂ ਦੇ ਬਜ਼ੁਰਗ ਬਾਈ ਬੂਟੇ ਵਰਗਿਆਂ ਦੇ ਹਨਾ, ਬਾਈ ਕਪੂਰ ਵਰਗਿਆਂ ਦੇ, ਸਾਡੇ ਬਾਬਾ ਜੀ ਹੁੰਦੇ ਸੀ ਮੁਖਤਿਆਰ ਸਿੰਘ, ਉਹਨਾਂ ਨੇ ਬਹੁਤ ਸੇਵਾ ਕਰੀ ਹੈ ਨਾ ਇੱਥੇ। ਤੁਹਾਡੇ ਯਾਦ ਆ ਕੋਈ ਇਹ ਜਦੋਂ ਤੁਹਾਡੇ ਬਜ਼ੁਰਗ ਇੱਥੇ ਸੇਵਾ ਕਰਦੇ ਸੀਗੇ? ਕੀ ਹੈ ਕਿ ਕਰਨੈਲ ਸਿੰਘ?
ਕਰਨੈਲ ਸਿੰਘ ਮੁੜਾ। ਹਾਂਜੀ।
ਹਾਂ, ਅੱਛਾ ਤੁਸੀਂ ਆ ਸੱਚ ਇਹ ਬੈਠੇ ਆ, ਇਹਨਾਂ ਦੀ ਉਮਰ ਹੈਗਾ 80-85 ਸਾਲ। ਉੱਚੇ ਉੱਠ ਕੇ ਮਾੜਾ ਜਿਹਾ ਹਾਂ ਦੱਸ ਕਿ ਤੁਸੀਂ ਇੱਥੇ ਕਿੰਨਾ ਚਿਰ ਸੇਵਾ ਕਰੀ ਹੈ ਖੂਹ ਤੇ?
ਸੇਵਾ ਬਥੇਰੀ ਹੈ ਜੀ, 80 ਸਾਲ ਦੀ ਉਮਰ ਹੋ ਗਈ ਮੇਰੀ।
80 ਸਾਲ ਦੀ।
ਹਾਂ ਹਾਂ, ਹਾਂ, ਬੋਕੇ ਨਾਲ ਪਾਣੀ ਕੱਢਦੇ ਸੀ ਉੱਥੇ।
ਕਿੰਨਾ ਚਿਰ ਤੁਸੀਂ ਬੋਕਿਆਂ ਨਾਲ ਪਾਣੀ ਕੱਢਦੇ ਸੀ? ਕਿੱਧਰਲੀ ਸਾਈਡ ਤੋਂ ਕਿੱਧਰ ਬਲਦ ਨੂੰ ਜੋੜਦੇ ਤੁਸੀਂ?
ਐ ਜੋੜਦੇ ਹੁੰਦੇ, ਸਿੱਧੇ ਉੱਠ ਜਾਂਦਾ ਸਿੱਧਾ ਹੀ।
ਉੱਠ ਜੋੜਦਾ ਹੁੰਦਾ ਸੀ।
ਹਾਂ ਹਾਂ, ਉੱਠ ਜੋੜਦੇ ਸੀ, ਹਾਂ।
ਤੇ ਤੁਹਾਡੇ ਕੋਲੇ ਉਹ ਸੀਗੀਆਂ ਵੀ ਜੰਗੀਰਾਂ ਨੇ, ਮੈਂ ਦੇਖਿਆ ਟੈਂਕੀਆਂ ਹੁੰਦੀਆਂ ਸੀ ਪਾਣੀ ਵਾਲੀਆਂ, ਪਿੰਡਾਂ 'ਚ ਪਾ ਕੇ ਜਾਂਦੇ ਸੀ।
ਹਾਂ, ਗੱਡੀਆਂ ਹੁੰਦੀਆਂ ਟੈਂਕੀਆਂ ਵਾਲੀਆਂ ਪਾਣੀ ਹੁੰਦੀ ਸਾਡੇ ਕੋਲ, ਪਿੰਡਾਂ 'ਚ ਪਾਣੀ ਪਾਉਂਦੇ ਸਾਰੇ।
ਤੇ ਫਿਰ ਤੁਸੀਂ ਕੀ ਲੋਕਾਂ ਤੋਂ ਪੈਸੇ ਲੈਂਦੇ ਹੁੰਦੇ ਉਹਨਾਂ ਟਾਈਮਾਂ 'ਚ ਪਾਣੀ?
ਪੈਸੇ ਉਸ ਟਾਈਮ ਕਿਹੜੇ ਸੀ, 5 ਰੁਪਏ ਗੱਡੀ ਵਾਲੇ, 2 ਰੁਪਏ ਗੱਡੀ ਪਾਉਂਦੇ ਸੀ ਉਹਦੇ ਬਾਅਦ ਘਰਾਂ 'ਚ
ਹਾਂ, ਨਾ ਇੱਕ ਘਰ 'ਚ ਵੀ 2 ਰੁਪਏ ਮਹੀਨੇ ਦੇ?
ਇੱਕ ਘਰ 'ਚ, ਹਾਂ, ਮਹੀਨੇ ਦਾ, ਹਾਂ।
ਹਾਂ, ਕਿੰਨੇ
ਫੀਸ ਵਾਰੀ ਦਿੰਦੇ ਸੀ ਸਾਨੂੰ ਤੇਰੀਆਂ ਖਰਚ ਦੀ।
ਥੋਥੋਂ ਪਹਿਲਾਂ ਕੌਣ ਪਾਉਂਦੇ ਸੀ ਤੁਹਾਡੇ ਬਜ਼ੁਰਗ?
ਹੋਰ ਸਾਡੇ ਹੀ ਸਾਹ ਪਹਿਲਾਂ ਦੇ ਬੜੇ ਪਾਉਂਦੇ ਸੀ ਉਹਨੇ ਉਦੋਂ ਬਾਅਦ ਸਾਡਾ ਚਲਾ।
ਹਾਂ, ਤੇ ਕਿੰਨਾ ਤੁਸੀਂ ਚਿਰ ਇੱਥੇ ਸੇਵਾ ਕਰੀ ਹੈ ਫਿਰ ਤੁਸੀਂ?
ਬਹੁਤ ਚਿਰ ਸੇਵਾ ਕਰੀ ਹੈ,
ਇੱਧਰ ਹੋ ਮਾੜਾ ਚਾਨਣ 'ਚ ਹੈਂ।
ਸੇਵਾ ਬਹੁਤ ਕਰੀ ਹੈ।
ਅੱਛਾ, ਸੇਵਾ ਤੁਸੀਂ ਬਹੁਤ ਕਰੀ, ਪਰ ਚੰਗੀ ਗੱਲ ਇਹਨਾਂ ਨੇ ਸੇਵਾ ਕਰੀ ਆ।
ਹਾਂ, ਸਾਰੇ, ਹਾਂ, ਬਾਬੇ ਨੇ।
ਤੇ ਕਰਨੈਲ ਸਿੰਘ ਬਾਈ ਨੇ, ਸਾਡਾ ਨਾ ਬਾਬਾ ਜੀ ਲੱਗਦੇ ਸੌਰੀ, ਤੇ ਇਹਨਾਂ ਨੇ ਇਸ ਖੂਹ ਤੇ ਸੇਵਾ ਕਰੀ ਹੈ। ਇਹ ਤੇ 80 ਸਾਲ ਦੀ ਉਮਰ ਹੋ ਗਈ।
ਕਰੀ ਸੇਵਾ ਬਹੁਤ ਕਰੀ, 80 ਸਾਲ ਦੀ ਉਮਰ ਹੋ ਗਈ ਲਗਭਗ।
ਵੈਸੇ ਮੈਂ ਇਹਨਾਂ ਨੂੰ ਇੱਕ ਦਿਨ ਪਹਿਲਾਂ ਪੁੱਛਿਆ, ਮਹਾਂ ਬਾਬਾ ਲੱਗਦਾ ਹੂੰ, ਵੈਸੇ ਮੈਂ ਚਾਚਾ ਹੀ ਕਹਿ ਦਿੰਦਾ। ਮੈਂ ਚਾਚਾ ਤੇਰੀ ਉਮਰ ਕਿੰਨੀ ਹੋ ਗਈ? ਇਹ ਕਹਿੰਦਾ ਮੇਰੀ ਤਾਂ 80 ਹੋ ਗਈ, ਮੈਂ ਤਾਂ 60 ਛੁੱਟੀ ਮਨਾਉਂਦਾ ਫਿਰਦਾ ਸੀ। ਤੇ ਅੱਜ ਪਤਾ ਲੱਗਿਆ ਵੀ ਇਹਨਾਂ ਨੇ ਸੇਵਾ ਕਰੀ। ਤੇ ਇੱਕ ਆਪਣੇ ਹੋਰ ਕਿਹੜੇ ਬਜ਼ੁਰਗ ਸੀ ਆਪਣੇ ਉਹ ਕਰਦੇ ਹੁੰਦੇ ਸੀ ਤੁਹਾਡੇ?
ਸਾਡੇ ਉਹ ਮੇਰਾ ਭਾਈ ਸੀ ਵੱਡਾ ਗੁਰਬਚਨ।
ਹਾਂ ਹਾਂ, ਗੁਰਬਚਨ ਬਾਬਾ। ਹਾਂ, ਗੁਰਬਚਨ ਬਾਬਾ ਕਰਦਾ ਹੁੰਦਾ ਸੀ ਹਨਾ।
ਹਾਂ ਹਾਂ, ਉਹ ਵੀ ਹੁੰਦਾ ਸੀ, ਮੁਖਤਿਆਰ, ਗੁਰਦੇਵ, ਸਾਰੀ ਸੇਵਾ ਉਹਨਾਂ ਨੇ ਸਾਰੀ ਇਕੱਠੀ ਕਰਨੀ।
ਉਹ ਯਾਦ ਆ ਮੇਰੇ ਦੱਸਦੇ ਹੁੰਦੇ ਆ, ਮੇਰੀ ਦਾਦੀ ਮੇਰੀ ਬੀਬੀ ਵਰਗੀਆਂ ਦੱਸਦੀਆਂ ਹੁੰਦੀਆਂ।
ਇਹਨਾਂ ਨੂੰ ਤਾਂ ਪਤਾ ਨਹੀਂ, ਜਵਾਕਾਂ ਛੋਟਿਆਂ ਨੂੰ ਇਹਨਾਂ ਨੂੰ।
ਹਾਂ, ਉਹ ਦੱਸਦੇ ਹੁੰਦੇ ਵੀ ਗੁਰਬਚਨ ਬਾਬਾ ਵੀ ਤੁਹਾਡਾ ਪਾਣੀ ਲੈ ਕੇ ਜਾਂਦਾ ਨਾ। ਮੈਂ ਜੰਗੀ ਰਾਣੇ 'ਚ ਦੇਖਿਆ ਉੱਥੇ ਤਾਂ ਮੈਂ ਬਹੁਤ ਚਿਰ ਹੁਣ ਤੱਕ ਨਾ ਜੰਗੀ ਰਾਣੇ 'ਚ ਤਾਂ ਮੰਨ ਲਾ ਵੀ 87 88 'ਚ ਬੰਦ ਹੋਇਆ।
ਹਾਂ। ਹਾਂ
ਉੱਥੇ ਬੋਕਿਆਂ ਨਾਲ ਪਾਣੀ ਭਰਦੇ।
ਇਹਨਾਂ ਦਾ ਜੇ ਕੋਈ ਬੁੱਕ ਵੀ ਨਹੀਂ ਦੇਖਿਆ ਜਾਂਦਾ ਭਰਿਆ।
ਪਾਣੀ, ਹਾਂ, ਮੰਨ ਲਾ ਬੋਕੇ ਨਾਲ ਹੈ।
ਇਹਨਾਂ ਦਾ ਮੁੰਡਾ ਦਾ ਜੇ ਪਾਣੀ ਭਰਿਆ ਜਾਂਦਾ ਨੂੰ ਪਤਾ ਹੀ ਨਹੀਂ ਇਹਨਾਂ ਨੂੰ।
ਹਾਂ, ਨਹੀਂ ਇੱਥੇ ਮੈਂ ਪਾਣੀ ਨਹੀਂ ਦੇਖਿਆ। ਮੈਂ ਆਦਾ ਇੱਥੇ ਤਾਂ ਮੈਂ ਜਦੋਂ ਆਇਆ ਇੱਥੇ ਮੇਰੀ ਮੰਮੀ ਵਰਗਿਆਂ ਨਾਲ ਆਇਆ, ਉਹਦੇ ਮੇਰੇ ਯਾਦ ਆ ਮਾੜਾ ਮੋਟਾ ਜਿਹਾ।
ਹਾਂ ਹਾਂ
ਉਦੋਂ ਮੈਂ ਇਹ ਹੋਊਗੀ ਇਹ 87 88 ਦੀ ਗੱਲ।
ਉਦੋਂ ਸਾਰਾ ਪਿੰਡ ਪਾਣੀ ਭਰਦੇ ਦਿੰਦਾ ਉਦੋਂ।
ਉਦੋਂ ਵੀ ਉਦੋਂ ਡੱਗੀ ਤੋਂ ਪਾਣੀ ਵੀ ਲੈ ਕੇ ਜਾਂਦੀਆਂ ਬੁੜੀਆਂ, ਇੱਥੇ ਸਾਰੇ ਪਿੰਡ ਦੀਆਂ ਕੁੜੀਆਂ ਬੁੜੀਆਂ ਹੁੰਦੀਆਂ ਆਹ ਡੱਗੀ ਦੇ ਸਾਹਮਣੇ।
ਹਾਂ, ਡੱਗੀ ਦਾ ਪਾਣੀ ਹਾਂ ਹਾਂ, ਇੱਥੋਂ ਪਾਣੀ ਭਰਦੇ ਆ, ਡੱਗੀ ਦਾ ਪਾਣੀ ਪੈਂਦਾ ਸੀ, ਬੰਦ ਸੀ।
ਹਾਂ, ਉਦੋਂ ਖੂਹ ਤਾਂ ਬੰਦ ਸੀਗਾ। ਹੈਂ, ਹਾਂ ਹਾਂ।
ਹਾਂ, ਸਾਰਾ ਦਿਨ
ਤੇ ਇੱਥੇ ਪਾਣੀ, ਹਾਂ, ਖੂਹ ਦਾ ਪਾਣੀ ਕਿਵੇਂ ਸੀ ਇਹਦਾ?
ਸਾਰਾ ਰਾਤ ਨੂੰ 12 ਵਜੇ ਚੜ੍ਹਦੇ ਸੀ ਰਾਤ ਨੂੰ ਤੇ ਪਾਣੀ ਬਹੁਤ ਮਿੱਠਾ ਪਾਣੀ ਸੀ, ਸਾਰਾ ਪਿੰਡ ਪਾਣੀ ਪੀਂਦਾ ਸੀ।
ਅੱਛਾ, ਵਧੀਆ ਪਾਣੀ ਸੀ। ਠੀਕ ਹੈ।
ਪਾਣੀ ਦਾ ਤਾਂ ਹੁਣ ਵੀ ਬਹੁਤ ਵਧੀਆ ਪਾਣੀ ਆ ਹੁਣ ਦਾ।
ਤੇ ਅੱਜ ਵੀ ਇਹ ਸੇਵਾ ਕਰ ਰਿਹਾ ਪਰਿਵਾਰ ਹਨਾ, ਸਾਰਾ ਇਹ ਇੱਕੋ ਹੀ ਪਰਿਵਾਰ ਹੈ। ਬੜੀ ਖੁਸ਼ੀ ਹੁੰਦੀ ਹੈ ਹਨਾ ਜਦੋਂ ਆਪਣੇ ਬੰਦੇ ਹੀ ਆਪਣੇ ਸੇਵਾ ਕਰਨ।
ਹੁਣ ਜਗ੍ਹਾ ਸਾਡੇ ਕੋਲ ਥੋੜ੍ਹੀ ਆ ਨਾ, ਹੁਣ ਜਗ੍ਹਾ ਪਿੱਛੇ ਕੋਈ ਮਿਲ ਜੇ ਹੋਰ ਵਧੀਆ ਹੈ, ਵੱਡਾ ਮਿਲ ਜੇ।
ਹਾਂ, ਕੋਈ ਨਹੀਂ, ਕਰੋ ਗੱਲ ਪੰਚਾਇਤ ਨਾਲ, ਦਵਾਵਾਂਗੇ ਆਪਾਂ ਜਗ੍ਹਾ। ਪਰਾਂ ਨੂੰ ਚਾਹੀਦੀ ਆ।
ਹਾਂ, ਪਿੱਛੋਂ ਜਗ੍ਹਾ ਸਾਰੇ ਮਿਲ ਜੇ, ਅਸੀਂ ਦੋ ਕਮਰੇ ਹੋਰ ਪਾ ਲਈਏ ਇੱਥੇ।
ਕਿੰਨੀ ਕੁ? ਸਿੱਧੀ? ਹਾਂ, ਮਿਲ ਜੂ, ਮਿਲਨੂੰ ਤਾਂ ਕੀ, ਇੱਥੇ ਪਾਰਕ ਹੀ ਬਣਾਉਣਾ ਹੈ ਜਾਂ ਉਹ ਤੋਂ ਐਂ ਕੱਟ ਕੇ।
ਹਾਂ, ਇਹ ਕੰਮ ਬਹੁਤ ਵਧੀਆ ਸਾਡਾ।
ਤੇ ਹਾਂ, ਜਦੋਂ ਤੁਹਾਨੂੰ ਮੰਦਰ ਨੂੰ ਪੰਚਾਇਤ ਨੇ ਜਗ੍ਹਾ ਦੇਤੀ ਤਾਂ ਮੰਨ ਲਾ ਵੀ ਇੱਥੇ ਤੁਹਾਡਾ ਹੱਕ ਹੈ ਹਨਾ, ਤੇ ਪ੍ਰਮਾਤਮਾ ਜ਼ਰੂਰ ਤੁਹਾਡੀ ਸੁਣੂਗਾ।
ਹਾਂ ਹਾਂ,
ਤੁਸੀਂ ਸੇਵਾ ਕਰੀ ਹੈ ਪਿੰਡ ਵਾਸਤੇ ਹਨਾ, ਤੇ ਅੱਜ ਸ਼ਾਇਦ ਲੋਕਾਂ ਨੂੰ ਪਤਾ ਲੱਗੂ ਵੀ ਤੁਸੀਂ ਸੇਵਾ ਕਰੀ ਹੈ ਪਾਣੀ ਦੀ ਹਨਾ।
ਬਹੁਤ ਸੇਵਾ ਕਰੀ।
ਪਾਣੀ ਬਹੁਤ ਕੀਮਤੀ ਹੈ। ਤੇ ਹਾਂ, ਪਾਣੀ ਕਿਵੇਂ ਸੀ ਇਹਦਾ ਸੱਚ ਖੂਹ ਦਾ?
ਪਾਣੀ ਬਹੁਤ ਵਧੀਆ ਸਵਾਦ ਪਾਣੀ ਸਾਰੇ ਪੀਂਦੇ ਨੇ। ਹਾਂ, ਖੂਹ ਦਾ ਪਾਣੀ ਹੁਣ ਵੀ ਜਗਿਆ, ਹੁਣ ਵੀ ਪਾਣੀ ਦਾ ਖੂਹ ਦਾ ਜੰਗਿਆ।
ਹੈ? ਅੱਛਾ, ਠੀਕ ਹੈ, ਪਾਣੀ ਵਧੀਆ ਸੀ, ਠੀਕ ਹੈ।
ਹੁਣ ਕਰਾ ਜਮਾ ਵਿਹਲਾ ਕਰਦਾ ਸੀ ਕਦੇ ਇੱਥੇ ਆ ਕਰੇ ਉਦੋਂ ਉਹ ਦੂਰੀ ਵਾਰ ਪਾਣੀ ਉਂਝ ਪੈਂਦੇ ਭਰ ਕੇ।
ਹਾਂ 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 ਹਾਂ, ਠੀਕ ਹੈ। ਹਾਂ ਹਾਂ, ਠੀਕ ਹੈ।
ਪਾਣੀ ਬਹੁਤ ਵਧੀਆ।
ਹੋਰ ਤੇ ਅੱਜ ਚੌਲਾਂ ਦੀ ਸੇਵਾ ਹੋ ਰਹੀ ਹੈ ਤੇ ਇਹਨਾਂ ਨੇ ਅੱਜ ਬਾਈ ਸੇਠੀ ਨੇ ਮੈਨੂੰ ਕਹਿੰਦੇ ਵੀ ਆਇਓ, ਮੈਂ ਕਿਹਾ ਜ਼ਰੂਰ ਆਵਾਂਗੇ ਬਾਈ ਜੀ।
ਆਹ ਲੰਗਰ ਆਈ ਵਾਰੀ ਬਾਈ ਥਾਂ ਖਿਲਾਉਂਦੇ ਸੀ।
ਅੱਜ ਪਿੰਡ 'ਚ ਕਿਉਂਕਿ ਤੀਆਂ ਦਾ ਤਿਉਹਾਰ ਵੀ ਮਨਾਇਆ ਜਾ ਰਿਹਾ ਉਧਰ।
ਹਾਂ ਹਾਂ,
ਤੇ ਹੋਰ ਜੋ ਆਪਣੀ ਵੀਡੀਓ ਚੰਗੀ ਲੱਗੀ, ਸ਼ੇਅਰ ਲੱਗੀ, ਹਾਂ ਚੰਗੀ ਲੱਗੀ ਤੇ ਸ਼ੇਅਰ ਕਰ ਦਿਓ, ਕਿਉਂਕਿ ਤੁਸੀਂ ਤੁਹਾਡੇ ਪਿੰਡ 'ਚ ਵੀ ਸ਼ਾਇਦ ਇਹ ਜੇ ਖੂਹ ਹੋਣਗੇ, ਜ਼ਰੂਰ ਦੱਸਿਓ ਨਾ। ਤੁਹਾਡੇ ਯਾਦ ਆ ਵੀ ਇਹ ਖੂਹ ਸੀਗੇ ਕਿ ਹੁਣ ਵੀ ਹੈਗੇ ਆ?
ਹਾਂ, ਪੁਰਾਣਾ ਬਹੁਤ ਪੁਰਾਣਾ ਸੀ।
ਆਪਣੇ ਦੋ ਖੂਹ ਸੀ ਹਨਾ?
ਉਹ ਖੂਹ ਢਾਹ ਕੇ ਉਹ ਗੁਰਦੁਆਰੇ ਕੋਲ ਉਹਦਾ ਉਦੋਂ ਝੜੀ ਦੇ ਵਿੱਚ ਹੁੰਦਾ ਸੀ, ਉਹ ਕੋਈ ਨਹੀਂ ਚਲਾਉਂਦਾ ਸੀ।
ਹਾਂ, ਦੂਜਾ ਖੂਹ ਕੌਣ ਚਲਾਉਂਦਾ ਸੀਗਾ? ਉਹ ਵੀ ਤੁਹਾਡੇ ਬਜ਼ੁਰਗਾਂ ਚੋਂ?
ਉਹੀ ਉਹ ਝੜੀ 'ਚ ਖੜਾ ਰਹਿੰਦੇ ਸਾਹ ਲਾ ਦਿੰਦਾ ਕੋਈ ਵੱਡਾ ਕੋਈ ਪਹਿਲਾਂ।
ਹਾਂ ਹਾਂ, ਗੁਰੂ ਗੋਬਿੰਦ ਸਿੰਘ ਜੀ ਆਏ ਸੀ ਉੱਥੇ ਦਸਵੇਂ ਪਿਤਾ, ਉਦੋਂ ਦਾ ਬਣਿਆ ਮੈਨੂੰ ਲੱਗਦੀ ਉਹ ਤਾਂ ਹਨਾ ਝੜੀ 'ਚ।
ਹਾਂ ਹਾਂ, ਉੱਥੇ ਆਏ ਸੀ ਉਹਨਾਂ ਦੇ। ਹਾਂ, ਉਹਨਾਂ ਦਾ ਬਣਿਆ। ਹਾਂ, ਝੜੀ 'ਚ ਉਹਦੇ ਬਾਅਦ ਬਣਿਆ।
ਉਹਦਾ ਪਾਣੀ ਤਾਂ ਨਹੀਂ ਵਰਤਦੇ ਪਿੰਡ ਦੇ ਲੋਕ?
ਨਾ, ਪਿੰਡ ਦੇ ਨਹੀਂ ਵਰਤਦੇ ਸੀ, ਉੱਥੇ ਆਪ ਹੀ ਕੱਢਦੇ ਸੀ ਉਹ ਪੌਣੀ ਜਿਹੀ ਲਾ ਛੱਡੀ ਸੀ ਉਹਨਾਂ ਨੇ, ਉੱਥੇ ਹੀ ਕੱਢਦੇ ਸੀ।
ਠੀਕ ਹੈ। ਹਾਂ ਹਾਂ, ਠੀਕ ਹੈ ਜੀ।
ਪਾਣੀ ਉਹਦਾ ਹੀ ਮਿੱਠਾ ਹੈ, ਪਾਣੀ ਉਹਦਾ ਹੀ ਸਵਾਦ ਹੈ।
ਹੈਂ?
ਹੁਣ ਤਾਂ ਅੰਦਰ ਲੈ ਲਿਆ ਗੁਰਦੁਆਰੇ 'ਚ।
ਹਾਂਜੀ,
ਮੋਟਰ ਸੈੱਟ ਤੇ ਹੁੰਦਾ, ਬਹੁਤ ਵਧੀਆ ਪਾਣੀ ਉਹਦਾ।
ਉਹਦਾ ਆਹ ਮੋਟਰ ਪਾਈ ਵੀ ਉਹ ਚ।
ਹਾਂ, ਮੋਟਰ ਪਾਈ ਹੈ।
ਹਾਂ, ਗੁਰਦੁਆਰਾ ਸਾਹਿਬ ਚ ਵਰਤਦੇ ਆ ਪਾਣੀ ਉਹ ਚ। ਹਾਂ ਹਾਂ, ਠੀਕ ਹੈ ਜੀ, ਵਧੀਆ। ਤੇ ਜੇ ਕੋਈ ਬੋਲਣ ਚ ਗਲਤੀ ਹੋ ਗਈ ਹੋਵੇ ਭਰਾਵੋ ਤਾਂ ਮਾਫ ਕਰਨਾ, ਤੇ ਆਪਣੀ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਤੇ ਧੰਨਵਾਦ। ਚੰਗਾ ਬਾਈ।